ਬਣਾ ਵੀ ਉਹ ਤਾਂ
ਕਾਂਗਰਸ ਹਾਈ ਕਮਾਂਡ ਦਾ ਤੇ ਸਾਡੇ OBC ਦੇ ਜਿਹੜੇ ਕੌਮੀ ਚੇਅਰਮੈਨ ਨੇ ਕੈਪਟਨ ਅਜੇ ਯਾਦਵ ਜੀ, ਸਾਡੇ ਕੌਮੀ ਜਿਹੜੇ OBC ਦੇ ਕੁਆਡੀਨੇਟਰ ਨੇ ਪੰਜਾਬ ਦੇ ਤੇ ਜੰਮੂ ਕਸ਼ਮੀਰ ਦੇ ਪ੍ਰਭਾਰੀ ਡਾਕਟਰ ਗੁਰਿੰਦਰਪਾਲ ਬਿੱਲਾ ਜੀ, ਸਾਡੇ ਪੰਜਾਬ ਦੇ OBC ਦੇ ਚੇਅਰਮੈਨ ਰਾਜ ਬਖਸ਼ ਕੰਬੋਜ ਜੀ ਅਤੇ ਸਾਡੇ ਸਟੇਟ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ ਤੇ ਸਾਡੇ ਲੋਕਲ ਲੀਡਰ ਸਾਡੇ ਜਿਹੜੇ ਨੇ ਦਿਹਾਤੀ ਦੇ ਪ੍ਰਧਾਨ ਮਹੰਤ ਹਰਵੰਤ ਖਨੌੜਾ ਜੀ ਅਤੇ ਸ਼ਹਿਰੀ ਪ੍ਰਧਾਨ ਸਾਡੇ। ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਜਿਨ੍ਹਾਂ ਨੇ ਮੈਨੂੰ ਸਟੇਟ ਦਾ ਕੁਆਡੀਨੇਟਰ ਲਾਇਆ OBC ਦਾ ਪੰਜਾਬ ਦਾ। ਮੈਂ ਆਪਣੇ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਉਹਨਾਂ ਨੇ, ਮੈਂ ਆਪਣੀ ਤਨਦੇਹੀ ਦੇ ਨਾਲ ਉਸ ਨੂੰ ਨਿਭਾਊਂਗਾ। ਦੂਜਾ ਧੰਨਵਾਦ ਮੈਂ ਸਾਡੇ ਸਾਰੇ ਭਾਈਚਾਰੇ ਦਾ ਕਰਦਾ ਜਿਨ੍ਹਾਂ ਨੇ ਇਸ ਵੱਡਾ ਮਾਣ ਨੂੰ ਮੈਨੂੰ ਮਾਣ ਬਖਸ਼ਿਆ, ਜਿਨ੍ਹਾਂ ਨੇ ਮੇਰਾ ਸਨਮਾਨ ਕੀਤਾ ਅੱਜ। ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਕਿ ਮਣਕੂ ਸਾਹਿਬ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਪਹਿਲਾਂ ਵੀ ਚੱਲਦੇ ਆ ਰਹੇ ਨੇ ਤੇ ਹੁਣ ਵੀ ਇਹੀ ਉਹਨਾਂ ਵਿਸ਼ਵਾਸ ਦਿਵਾਇਆ ਹੈ। ਔਰ ਮੈਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਮੇਰੇ ਭਾਈਚਾਰੇ ਦੇ ਪ੍ਰਤੀ ਜਿੱਥੇ ਵੀ ਕਿਤੇ ਕੋਈ ਕੰਮ ਪੈਂਦਾ ਮੇਰੇ ਪ੍ਰਤੀ, ਜੋ ਮੇਰੇ ਲਾਇਕ ਹੈਗਾ, ਮੈਂ ਉਹਨੂੰ ਤਨਦੇਹੀ ਦੇ ਨਾਲ ਕਰਾਂਗਾ। ਪਹਿਲਾਂ ਵੀ ਅਸੀਂ ਕੰਮ ਕੀਤੇ ਨੇ, ਜਿਵੇਂ ਸਾਡੇ ਚਾਸਵਾਲ ਦੇ ਏਰੀਏ ਦੇ ਸਾਰੇ ਮਿਸਤਰੀ ਬੈਠੇ ਨੇ, ਵੀਰ ਸਾਡੇ ਬੈਠੇ ਨੇ, ਸਤਨਾਮ ਸਿੰਘ ਜੀ ਬੈਠੇ ਨੇ ਸਾਡੇ ਇੱਧਰੋਂ। ਤੇ ਦੇਖਿਆ ਸੀ ਕਿ ਲਾਈਟ ਦੀ ਸਾਨੂੰ ਪ੍ਰੋਬਲਮ ਆਈ ਸੀ, ਜਿਹੜਾ ਸਾਡਾ ਸੀ ਏਰੀਆ UPS ਦੇ ਵਿੱਚ ਪਾਤਾ ਸੀ ਇਹਨਾਂ ਨੇ। ਤੋ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸੁਭਾਸ਼ ਜੀ ਬੈਠੇ ਨੇ ਤੇ ਇੱਧਰ ਸਾਡੇ ਵੀਰ ਜਸਪਾਲ ਜੀ ਬੈਠੇ ਨੇ, ਰਾਮਗੜ੍ਹੀਆ ਰਾਮ ਜੀ ਬੈਠੇ ਨੇ, ਤਕਰੀਬਨ ਤਕਰੀਬਨ ਸਾਰੇ ਨਾਂ ਜਿਹਦਾ ਮੈਂ ਲਵਾਂ, ਪਾਲਾ ਸਿੰਘ ਜੀ ਬੈਠੇ ਨੇ, ਕਿਉਂਕਿ ਇਹ ਸਾਰਾ ਇੱਕ ਏਰੀਆ ਜਿਹੜਾ ਸਾਡਾ UPS 'ਚ ਪਾਇਆ ਸੀ, ਸਾਨੂੰ ਉਹਦੀ ਪ੍ਰੋਬਲਮ ਆਉਣੀ ਸੀ, ਕਿਉਂਕਿ ਲਾਈਟ ਤਾਂ ਪੂਰੀ ਬਰਾਬਰ ਹੀ ਆਉਣੀ ਹੁੰਦੀ ਹੈ, ਉਹਦੀ ਕੈਟਾਗਰੀ ਹੁੰਦੀ ਹੈ, ਕੈਟਾਗਰੀ 1 ਲਈ 1 ਘੰਟੇ ਦਾ ਕੱਟ ਹੁੰਦਾ ਹੈ ਤੇ UPS ਲਈ 4 ਘੰਟੇ ਦਾ ਕੱਟ ਹੁੰਦਾ ਹੈ। ਸੋ ਸਾਰਿਆਂ ਨੇ ਮੈਨੂੰ ਇਸ ਗੱਲ ਲਈ ਪ੍ਰੇਰਿਆ ਤੇ ਮੈਂ ਅੱਗੇ ਹੋ ਕੇ ਸਾਰਾ ਕੰਮ ਕੀਤਾ ਤੇ ਉਹਦਾ ਧੰਨਵਾਦ ਸਾਡਾ ਮੈਂ ਅਵਤਾਰ ਸਿੰਘ ਨੰਨੇ ਦਾ, ਪ੍ਰਧਾਨ ਜੀ ਦਾ ਵੀ ਕਰਦਾ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ ਉਸ ਗੱਲ ਦੇ ਵਿੱਚ ਔਰ ਇਸ ਏਰੀਏ ਨੂੰ ਚਾਸਵਾਲ ਦੇ ਸੂਏ ਤੱਕ ਜਿਹੜਾ ਸੀ ਅਸੀਂ ਇਹਨੂੰ ਸ਼ਹਿਰੀ ਫੀਡਰ ਜਿਹੜਾ ਕੈਟਾਗਰੀ 1 ਦੇ ਵਿੱਚ ਲਿਆਂਦਾ। ਸੋ ਅੱਗੇ ਨੂੰ ਵੀ ਇੱਦਾਂ ਦੀਆਂ ਮੁਸ਼ਕਲਾਂ ਬਹੁਤ ਆਉਂਦੀਆਂ ਰਹਿੰਦੀਆਂ ਨੇ। ਸੋ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਰਲ ਕੇ, ਇੱਕ ਦੂਜੇ ਨਾਲ ਰਲ ਕੇ ਅਸੀਂ ਇਸ ਨੂੰ ਸਾਰੇ ਹੱਲ ਕਰਾਂਗੇ। ਔਰ ਮੈਂ ਸਪੈਸ਼ਲ ਧੰਨਵਾਦ ਕਰਦਾ ਸਾਡੇ ਪ੍ਰੇਮ ਲਾਲਕਾ ਜੀ ਦਾ, ਜਿਨ੍ਹਾਂ ਦੇ ਉੱਦਮ ਸਦਕਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਾਡੀ ਭੈਣ ਜਸਵਿੰਦਰ ਭੁੱਲਰ ਬੈਠੀ ਹੈ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆ ਕੇ ਜਿਨ੍ਹਾਂ ਨੇ ਮੇਰਾ ਸਨਮਾਨ ਕੀਤਾ ਹੈ। ਮੈਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਭਗਵੰਤ ਸਿੰਘ ਮਣਕੂ ਸਾਹਿਬ ਜੀ ਨੇ, ਇਹਨਾਂ ਨੂੰ ਇੱਕ ਬਹੁਤ ਵੱਡਾ ਕਾਂਗਰਸ ਪਾਰਟੀ ਨੇ ਬਹੁਤ ਵੱਡਾ ਅਹੁਦਾ ਦੇ ਕੇ ਇੱਥੇ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਨੂੰ ਉੱਚਾ ਉੱਪਰ ਲਿਜਾਣ ਦੀ ਇੱਕ ਉਪਰਾਲਾ ਕੀਤਾ ਹੈ। ਉੱਥੇ ਅੱਜ ਸਾਰਿਆਂ ਨੇ ਰਾਮਗੜ੍ਹੀਆ ਭਾਈਚਾਰੇ ਵੱਲੋਂ, ਸਮੁੱਚੇ ਰਾਮਗੜ੍ਹੀਆ ਭਾਈਚਾਰੇ ਵੱਲੋਂ ਮਣਕੂ ਸਾਹਿਬ ਸਨਮਾਨ ਕੀਤਾ ਗਿਆ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਤਨੇ ਵੀ ਰਾਮਗੜ੍ਹੀਆ ਭਾਈਚਾਰੇ ਦੇ ਇੱਥੇ ਨੁਮਾਇੰਦੇ ਪਹੁੰਚੇ, ਮੈਡਮ ਜਸਵਿੰਦਰ ਭੁੱਲਰ ਜੀ ਪਹੁੰਚੇ, ਪ੍ਰੇਮ ਲਾਲਕਾ ਜੀ ਪਾਰਟੀ ਵਾਈਜ਼ ਤੋਂ ਉੱਠ ਕੇ ਪਹੁੰਚੇ। ਸੋ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਮਣਕੂ ਸਾਹਿਬ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਅੱਗੇ ਤੋਂ ਵੀ ਅਸੀਂ ਸਮੁੱਚਾ ਰਾਮਗੜ੍ਹੀਆ ਭਾਈਚਾਰਾ ਇਹਨਾਂ ਨਾਲ ਲੱਗ ਕੇ, ਮੋਢੇ ਨਾਲ ਮੋਢਾ ਜੋੜ ਕੇ ਅੱਗੇ ਤੋਂ ਇਹਨਾਂ ਨਾਲ ਤਨਦੇਹੀ ਦੇ ਨਾਲ ਸੇਵਾ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।